ਫਗਵਾੜਾ ਦੇ ਵਾਰਡ ਨੰਬਰ 32 ਤੋਂ ਨਗਰ ਨਿਗਮ ਚੋਣਾਂ ਦੇ ਲਈ ਕਾਂਗਰਸ ਦੇ ਉਮੀਦਵਾਰ ਸੁਸ਼ੀਲ ਮੈਣੀ ਨੇ ਛੱਜ ਕਲੋਨੀ ਦੇ ਵੋਟਰਾਂ ਦੇ ਨਾਲ ਕੀਤੀ ਮੀਟਿੰਗ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਬਾਬਾ ਜੀ ਤੋਂ ਧੰਨਵਾਦ ਕਰਦਾ।
ਮਾਈਕ ਲਾ ਕੇ ਗੱਲ।
ਮੋਹਰ ਲਾ ਕੇ ਤੇ ਕਾਮਯਾਬ ਕਰੋ, ਬਾਕੀ ਜਿਹੜੇ ਰਹਿੰਦੇ ਕੰਮ ਆਪਾਂ ਪੂਰੇ ਕਰ ਲਵਾਂਗੇ।
ਇਦਾਂ ਹੀ ਬਾਊ ਨਾਲ ਆਪਾਂ ਚੱਲਦੇ ਰਹੀਏ। ਜੈ।
ਸੋਚ ਕੇ ਇੱਕ ਇੱਕ ਵੋਟ, ਕੋਈ ਵੋਟ ਵੀ ਇਹ ਸੋਚੋ ਵੀ ਸਾਡੀ ਵੋਟ ਦਾ ਮੁੱਲ ਜਿਹੜਾ ਉਹ ਲੱਖ ਰੁਪਈਆ ਵੀ ਜਿਹੜਾ ਉਹ ਥੋੜਾ ਸਾਨੂੰ। ਤੁਸੀਂ ਸੋਚੋ ਅਸੀਂ ਪੈਸਿਆਂ ਨਾਲ ਵੋਟ ਨਹੀਂ ਪਾਣੀ ਜਾਂ ਸਾਨੂੰ ਸ਼ਰਾਬ ਮੀਟ ਨਹੀਂ ਚਾਹੀਦਾ। ਅਸੀਂ ਵੋਟ ਪਾਵਾਂਗੇ ਜਿੱਥੇ ਸਾਡਾ ਮਨ ਕਰੂਗਾ। ਤੁਹਾਡਾ ਜਿੱਥੇ ਮਨ ਕਰੇ ਉੱਥੇ ਵੋਟ ਪਾਓ। ਮੈਂ ਨਹੀਂ ਕਹਿੰਦਾ ਮੇਰਾ ਕੋਈ, ਜੇ ਤੁਹਾਨੂੰ ਲੱਗੇ ਮੈਂ ਠੀਕ ਆ ਤਾਂ ਵੋਟ ਪਾ ਦਿਓ, ਜੇ ਮੈਂ ਨਹੀਂ ਠੀਕ ਤਾਂ ਮੈਨੂੰ ਨਾ ਪਾਓ। ਤੁਸੀਂ ਆਪਣੇ ਮਨ ਨੂੰ ਪੁੱਛਣਾ ਜ਼ਰੂਰ ਹੈ ਇੱਕ ਵਾਰੀ ਵੀ ਅਸੀਂ ਵੋਟ ਪਾਉਣ ਲੱਗੇ ਆ ਕਿ ਕਿੱਥੇ ਪਾਉਣ ਲੱਗੇ ਤਾਂ ਕੀ ਕਰਨ ਲੱਗੇ ਆ। ਬਾਕੀ ਤੁਸੀਂ ਸਾਰੇ ਆਏ ਆ, ਸਾਡਾ ਪਰਿਵਾਰ ਆ, ਛੱਜ ਕਲੋਨੀ ਸਾਡਾ ਆਪਣਾ ਪਰਿਵਾਰ ਆ। ਅਸੀਂ ਹੋਰ ਤਾਂ ਹੀ ਬਾਹਰੋਂ ਕਿਸੇ ਨੂੰ ਨਹੀਂ ਬੁਲਾਇਆ। ਤੁਹਾਡੀ ਮੀਟਿੰਗ ਆ, ਤੁਹਾਡਾ ਆਏ ਸਾਰੇ ਤੁਸੀਂ, ਤੁਹਾਡਾ ਬਹੁਤ ਬਹੁਤ। ਇਸ ਕਰਕੇ ਘਬਰਾਓ ਨਾ, ਜੋ ਤੁਹਾਡੇ ਨਾਲ ਗੱਲ ਹੋਈ ਆ ਉਹ ਗੱਲ ਪੂਰੀ ਹੋਊਗੀ, ਸਾਰਿਆਂ ਦੀ ਹੋਊਗੀ। ਜੋ ਉਹਨਾਂ ਨੇ ਕੰਮ ਕਿਹਾ ਉਹ ਪੂਰਾ ਹੋਏਗਾ ਔਰ ਇਹਨਾਂ ਨੂੰ ਦੁਬਾਰਾ ਕਹਿਣ ਦੀ ਲੋੜ ਨਹੀਂ ਪਊਗੀ, ਇਹਨਾਂ ਨੂੰ ਆਪ ਬੁਲਾ ਕੇ ਉਹ ਕੰਮ ਕਰਾਂਗੇ ਜੋ ਵੀ ਹੋਏਗਾ। ਤੇ ਇਹ ਨਹੀਂ ਬਈ ਅਸੀਂ ਇੰਦਰ ਅੰਗਰ ਵੀ ਠੀਕ ਆ।
ਹਾਂਜੀ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਧਾਰੀਵਾਲ ਸਾਹਿਬ ਦਾ, ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਹੈ ਤੇ ਦੇ ਕੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਅੱਜ ਸਾਡੀ ਛੱਜ ਕਲੋਨੀ ਦੀ, ਸਿਰਫ ਛੱਜ ਕਲੋਨੀ ਦੀ ਮੀਟਿੰਗ, ਜਿਹਦਾ ਸਾਡੇ ਸਾਰੇ ਛੱਜ ਕਲੋਨੀ ਦੇ ਹੀ ਸਾਡਾ ਪਰਿਵਾਰ ਆਇਆ ਸੀ, ਉਹਨਾਂ ਨਾਲ ਵੋਟ ਦੀ ਗੱਲਬਾਤ ਕੀਤੀ ਹੈ। ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਵੋਟਾਂ ਪਾ ਕੇ ਜਿਹੜਾ ਉਹਨਾਂ ਨੇ ਕੈਂਡੀਡੇਟ ਬਣਾਇਆ ਸੀ, ਉਹਨੇ ਕੋਈ ਉਹਨਾਂ ਦਾ ਕੰਮ ਨਹੀਂ ਕੀਤਾ, ਉਹਨਾਂ ਨੂੰ ਬਹੁਤ ਪ੍ਰੋਬਲਮ ਆਈ ਹੈ। ਤੇ ਇਸ ਕਰਕੇ ਅੱਜ ਮੈਂ ਸਾਰੇ ਛੱਜ ਕਲੋਨੀ ਦਾ, ਕਿਉਂਕਿ ਇਕੱਲੇ ਉਹ ਆਏ ਸੀ, ਉਹਨਾਂ ਦਾ ਬਹੁਤ ਧੰਨਵਾਦੀ ਆ ਕਿ ਉਹ ਇੱਕ ਇੱਕ ਔਰਤ, ਇੱਕ ਇੱਕ ਉਹਨਾਂ ਦਾ ਮੈਂਬਰ ਇੱਥੇ ਆਇਆ ਤੇ ਉਹਨਾਂ ਦੇ ਜੋ ਵੀ ਕੰਮ ਰਹਿੰਦਾ ਉਹ ਇਲੈਕਸ਼ਨ ਤੋਂ ਬਾਅਦ ਜਿੱਤ ਕੇ ਪੂਰਾ ਕਰਾਂਗੇ। ਜੇ ਪ੍ਰਭੂ ਮਿਹਰ ਕਰੇਗਾ, ਵਾਹਿਗੁਰੂ ਮਿਹਰ ਕਰੇਗਾ, ਉਹਨਾਂ ਦਾ ਹਰ ਕੰਮ ਪੂਰਾ ਕਰਾਂਗੇ। ਔਰ ਇੱਕ ਇੱਕ ਉਹ ਜਿਹੜਾ ਮੈਂਬਰ ਹੈ ਜਿੱਥੇ ਆਇਆ, ਸਾਡੇ ਸਾਥੀ ਜਿੰਨੇ ਵੀ ਵਰਕ ਕਰਦੇ ਆ, ਕਿਉਂਕਿ ਕੰਮ ਮੈਂ ਨਹੀਂ ਕਰਦਾ, ਇਹ ਸਾਰੇ ਸਾਥੀ ਸਾਡੇ ਕਰਦੇ ਆ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਆ ਵੀ ਜਿਹੜੇ ਦਿਨ ਰਾਤ ਕੰਮ ਕਰਕੇ ਇਲੈਕਸ਼ਨ ਦਾ ਆਪਣਾ ਵੇਵ ਨੂੰ ਚਲਾ ਰਹੇ ਆ। ਜੈ ਹਿੰਦ ਜੀ।
ਵੋਟਰ ਸਪੋਰਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੇਨ?
ਵੋਟਰਾਂ ਸਪੋਰਟਰਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਕਿ ਵੋਟ ਜਿਸ ਵੇਲੇ ਵੀ ਪਾਣੀ ਆ, ਸੋਚ ਸਮਝ ਕੇ ਪਾਓ, ਕਿਹੜਾ ਬੰਦਾ ਹਰ ਵੇਲੇ ਤੁਹਾਡੇ ਕੋਲ ਆ ਜਾਂ ਹਰ ਵੇਲੇ ਤੁਹਾਡੇ ਕੰਮ ਆਂਦਾ ਇਹਨੂੰ। ਤੇ ਇਸ ਕਰਕੇ ਵੋਟ ਪਾਉਣ ਲੱਗੇ ਸੋਚਣ ਜ਼ਰੂਰ ਵੀ ਅਸੀਂ ਕਿਹਨੂੰ ਵੋਟ ਪਾਣੀ ਆ, ਕਿਸ ਵੇਲੇ ਸਾਨੂੰ ਕਿਹੜਾ ਕੀ ਜਵਾਬ ਦਿੰਦਾ। ਮੈਂ ਤਾਂ ਹਰ ਵੇਲੇ, ਹਰ ਵੇਲੇ ਹਾਜ਼ਰ ਆ ਉਹਨਾਂ ਦੇ ਕੰਮ ਵਾਸਤੇ। ਜੈ ਹਿੰਦ ਜੀ।